ਕਿਸਾਨ ਵੀਰੋ, ਤਰੀਕ ਅੱਜ ਜਿਹੜੀ ਹੋ ਗਈ ਚੌਵੀ ਸਤੰਬਰ ਦੋ ਹਜ਼ਾਰ ਪੱਚੀ ਤੇ ਕੋਟਕਪੂਰਾ ਤੂੜੀ ਦੀ ਬੋਲੀ ਤੇ ਤੇ ਬਈ ਦੇਖਾਂਗੇ ਅੱਜ ਦੇ ਕੀ ਰੇਟ ਆ। ਤੇ ਸਵੇਰ ਦੇ ਜਿਹੜੇ ਸੱਤ ਵੱਜ ਚੁੱਕੇ ਆ ਤੇ ਵੱਧ ਤੋਂ ਵੱਧ ਬਈ ਜਿਹੜਾ ਲਾਈਵ ਨਾਲ ਜੁੜੋ ਤੇ ਬਾਕੀ ਦੇਖਦੇ ਆ ਬਈ।
ਅੰਦਰ ਦੀ ਤੂੜੀ ਬੋਲੋ ਵੇ। ਦੋ ਸੌ ਪਝੱਤਰ ਰੁਪਏ।
ਇੱਧਰ ਲਿਆ, ਇੱਧਰ ਨਾ ਵਿਖਾ।
ਉਧਰ ਜਾ ਬਈ ਦੂਜੀ ਟਰਾਲੀ ਕੋਲੇ।
ਤੂੜੀ ਆ ਉੱਥੇ ਟਰਾਲੀ।
ਹਾਂ, ਉੱਥੇ ਵੇਖ, ਉੱਥੇ ਰੱਖਿਆ ਤੂੜੀ।
ਹਾਂ, ਆ ਬੋਲੀ ਆ ਜੀ।
ਐਂ ਬੰਦਾ ਇੱਕ ਤੂੜੀ ਚੰਗੀ ਵਿਖਾਤੀ ਲੈ ਗਿਆ ਮਾੜੀ, ਮੁੜ ਕੇ ਲੁਹਾਵੇ ਨਾ।
ਹਾਂ।
ਆਹ ਤੂੜੀ ਵੇਖ, ਫਿਰ ਉਹਨੂੰ ਵੇਖੀ। ਦੋ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਤਿੰਨ ਸੌ ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨਾ। ਸਾਢੇ ਤਿੰਨ ਸੌ ਬਾਈ ਕਿੱਥੇ ਲੈਣਾ?
ਲਓ ਵੀ ਪਹਿਲੀ ਟਰਾਲੀ ਲੱਗੀ ਆ ਸਾਢੇ ਤਿੰਨ ਸੌ ਰੁਪਈਆ ਤੇ ਬਾਕੀ ਵੀ ਅੰਦਰ ਦੀ ਇਹ ਤੂੜੀ ਸੀਗੀ ਤੇ ਅਗਲੀਆਂ ਟਰਾਲੀਆਂ ਆਪਾਂ ਦੇਖਦੇ ਹਾਂ ਕੀ ਰੇਟ ਜਾਂਦਾ। ਤੇ ਪਹਿਲੀ ਟਰਾਲੀ ਵੀ ਸਾਢੇ ਤਿੰਨ ਸੌ ਰੁਪਈਏ ਤੋਂ ਜਿਹੜੀ ਸ਼ੁਰੂਆਤ ਹੋਈ ਆ। ਤੇ ਤਰੀਕ ਅੱਜ ਫਿਰ ਦੱਸਦੀ ਹੈ ਵੀ ਚੌਵੀ ਸਤੰਬਰ ਦੋ ਹਜ਼ਾਰ ਪੱਚੀ ਦੇ ਕੋਟਕਪੂਰਾ ਮੰਡੀ ਸਵੇਰ ਦੇ ਸੱਤ ਵੱਜ ਚੁੱਕੇ ਆ।
ਕਿੱਥੇ ਜਾਣਾ? ਢੱਲਵੀਂ ਜਾਣਾ ਅੱਗੇ। ਹੂੰ ਕਿਹਦੀ ਆ ਬਾਈ?
ਹਾਂਜੀ।
ਅੰਦਰ ਦੀ?
ਹਾਂਜੀ ਹਾਂਜੀ, ਕੱਲ ਵਾਲੀ ਚਾਰ ਸੌ ਬੱਤੀਆਂ ਵਾਲੀ।
ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ ਬੋਲਣਾ ਪਈ ਕਿ ਨਾ? ਤਿੰਨ ਸੌ ਪੰਤਾਲੀ ਰੁਪਏ ਕਿੱਥੇ ਜਾਣੀ?
ਲਓ ਜੀ, ਤਿੰਨ ਸੌ ਤੇ ਪੰਤਾਲੀ ਰੁਪਏ ਲੱਗੀ ਹੈ ਇਹ ਤੇ ਅੰਦਰ ਦੀ ਤੂੜੀ ਵੀ ਇਹ ਸੀਗੀ।
ਰਾਮੀ
ਤੇ ਅਗਲੇ ਅੱਗੇ ਜਿਹੜੀਆਂ ਟਰਾਲੀਆਂ ਛੇ ਸੱਤ ਹੋਰ ਖੜੀਆਂ, ਅੱਜ ਵੀ ਕੁੱਲ ਜਿਹੜੇ ਦਸ ਨਗ ਆਏ ਸੀਗੇ।
ਕਿਰਾਇਆ ਮਿਲੂਗਾ ਜੀ ਨਾਲ।
ਤੇ ਬਾਕੀ ਰੇਟ ਆਪਾਂ ਦੇਖਾਂਗੇ ਅੱਗੇ ਕੀ ਜਾਂਦਾ, ਕਈ ਵਾਰ ਤੇਜ਼ ਵੀ ਹੋ ਜਾਂਦਾ ਵੀ ਗਾਹਕ ਵੀ ਅੱਜ ਠੀਕ ਆਇਆ।
ਖਾਲੀ ਪਈ ਹੈ, ਖਾਲੀ ਪਈ ਹੈ।
ਤੇ ਬਾਕੀ ਲਾਈਵ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੇ ਬਾਸਮਤੀ ਦੀ ਵੀ ਜਿਹੜੀ ਵੀਡੀਓ ਆ ਡੇਲੀ ਆਪਾਂ ਅਪਲੋਡ ਕਰਦੇ ਹਾਂ ਕੋਟਕਪੂਰਾ ਮੰਡੀ ਦੀ, ਤੇ ਹੁਣ ਕੋਸ਼ਿਸ਼ ਬਈ ਕਰਿਆ ਕਰਾਂਗੇ ਫਰੀਦਕੋਟ ਮੰਡੀ ਦੀ ਵੀ ਜਿਹੜੀ ਆਪਾਂ ਨੂੰ ਰੇਟਾਂ ਬਾਰੇ ਪਤਾ ਲੱਗੇ ਤੇ ਉੱਥੇ ਵੀ ਜਿਹੜੀ ਆਪਾਂ ਵੀਡੀਓ ਰਿਕਾਰਡ ਕਰਿਆ ਕਰੀਏ। ਤੇ ਚਲੋ ਜੀ ਚੱਲਦੇ ਹਾਂ ਅਗਲੀ ਟਰਾਲੀ ਵੱਲ।
ਕਿੱਥੇ ਜਾਣੀ ਆ? ਆ ਜੀ ਬਾਈ ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲਾ ਵੇ। ਢਾਈ ਸੌ ਰੁਪਿਆ। ਹਾਂ ਬਈ, ਢਾਈ ਸੌ। ਨਹੀਂ ਤੂੜੀ ਤੋਂ ਢਾਈ ਸੌ। ਢਾਈ ਸੌ ਰੁਪਿਆ। ਹਾਂ ਬਈ, ਢਾਈ ਸੌ ਰੁਪਿਆ ਬੋਲਾਂਗੇ ਨਾ ਬਾਈ ਜੀ, ਢਾਈ ਸੌ ਰੁਪਏ।
ਲੋ ਵੀ ਇਹਦਾ ਰੇਟ ਜਿਹੜਾ ਢਾਈ ਸੌ ਰੁਪਏ ਲੱਗਿਆ ਤੇ ਅੰਦਰ ਦੀ ਤੂੜੀ ਇਹ ਸੀਗੀ। ਤੇ ਟਰਾਲੀਆਂ ਦੀ ਗੱਲ ਕਰੀਏ ਵੀ ਦੋ ਤੇ ਦੋ ਚਾਰ ਪੰਜ ਛੇ ਟਰਾਲੀਆਂ ਵੀ ਅੱਜ ਹੋਰ ਖੜੀਆਂ ਹਲੇ ਮਗਰ, ਤੇ ਅੱਜ ਤੂੜੀ ਕਾਫੀ ਆਈ ਸੀਗੀ। ਤੇ ਬਾਕੀ ਵੀ ਅਗਲੀਆਂ ਟਰਾਲੀਆਂ ਦਾ ਰੇਟ ਆਪਾਂ ਦੇਖਦੇ ਹਾਂ, ਕਈ ਵਾਰ ਮਗਰ ਨੂੰ ਜਾ ਕੇ ਜਿਹੜਾ ਰੇਟ ਵੱਧ ਵੀ ਜਾਂਦਾ ਤੇ ਵੀ ਘੱਟ ਵੀ ਜਾਂਦਾ, ਤੇ ਬਾਕੀ ਦੇਖਦੇ ਹਾਂ।
ਰੰਗ ਵੀ ਫਿੱਕਾ।
ਬੋਲੋ ਜੀ। ਆ ਜੈਲਦਾਰ ਦੀ ਢਾਈ ਸੌ ਰੁਪਿਆ। ਕਿੰਨੀ ਹੁੰਦੀ ਜੈਲਦਾਰ?
ਕਿੰਨੀ ਹੁੰਦੀ?
ਹਾਂ ਲੋ, ਤਿੰਨ ਸੌ ਰੁਪਿਆ ਯਾਰ, ਤਿੰਨ ਸੌ ਰੁਪਿਆ, ਤਿੰਨ ਸੌ। ਹਾਂ ਬੋਲਣਾ ਬਾਈ ਕਿ ਨਾ? ਹਾਂ ਬਾਈ, ਜੈਲਦਾਰ ਆ ਤਿੰਨ ਸੌ। ਦੇਖ ਬਾਈ ਜੱਗੇ ਚੱਲ।
ਲੋ ਵੀ ਇਹ ਟਰਾਲੀ ਲੱਗੀ ਜਿਹੜੀ ਤਿੰਨ ਸੌ ਰੁਪਏ, ਤੇ ਅੱਜ ਵੀ ਤੂੜੀ ਜ਼ਿਆਦਾ ਆਈ ਆ। ਤੇ ਬਾਕੀ ਤੁਸੀਂ ਗਾਹਕ ਤੁਸੀਂ ਦੇਖ ਸਕਦੇ ਹੋ, ਕੱਲ੍ਹ ਨਾਲੋਂ ਵੀ ਫਰਕ ਆ ਥੋੜ੍ਹਾ ਰੇਟ ਦਾ, ਤੇ ਆਉਣ ਵਾਲੀਆਂ ਟਰਾਲੀਆਂ 'ਚ ਦੇਖਾਂਗੇ ਵੀ ਰੇਟ ਕਿੱਥੋਂ ਤੱਕ ਜਾਂਦਾ।
ਆ ਬੋਲੋ, ਤਿੰਨ ਸੌ ਰੁਪਿਆ, ਤਿੰਨ ਸੌ ਦਸ ਵੀਹ ਪੱਚੀ, ਤਿੰਨ ਸੌ ਪੱਚੀ। ਬੋਲਣਾ ਦੇਖ ਲਾ, ਤਿੰਨ ਸੌ ਪੱਚੀ ਰੁਪਏ ਜੀ।
ਨਹੀਂ ਨਹੀਂ, ਅਜੇ ਆਉਣ ਦੇ ਟਾਈਮ, ਟਾਈਮ ਆਉਣਾ।
ਲੋ ਬਈ ਅੰਦਰ ਦੀ ਤੂੜੀ ਇਹ ਸੀਗੀ ਤੇ ਤਿੰਨ ਸੌ ਤੇ ਪੱਚੀ ਰੁਪਏ ਜਿਹੜਾ ਇਹਦਾ ਰੇਟ ਰਿਹਾ। ਤੇ ਬਾਕੀ ਮਗਰ ਜਿਹੜੀਆਂ ਚਾਰ ਟਰਾਲੀਆਂ ਹੋਰ ਪਈਆਂ ਹਲੇ, ਤੇ ਉਹਨਾਂ ਦਾ ਰੇਟ ਦੇਖਾਂਗੇ ਬਈ ਕਿੱਥੋਂ ਤੱਕ ਜਾਂਦਾ।
ਕਿਹਦੀ ਆ ਬਾਈ?
ਆਪਣੀ ਕਿਵੇਂ ਆਪਣੀ
ਅੰਦਰ ਦੀ ਆ ਬਾਈ?
ਨਹੀਂ ਨਹੀਂ, ਕੋਪ ਵਾਲੀ ਬਾਈ।
ਆ ਕਿਵੇਂ ਨਿਕਲੂਗੀ ਵਿੱਚੋਂ?
ਵਿੱਚੋਂ ਮਾੜਾ ਮੋਟਾ ਹੋ ਸਕਦਾ, ਬਾਹਲਾ ਨਹੀਂ। ਉਹ ਤਾਂ ਚਕਾਈ ਦਿੰਦੇ, ਗਿੱਲੀ ਗੁੱਲੀ ਹੈ ਨਹੀਂ ਕੋਈ ਮਾੜੀ ਮੋਟੀ।
ਪਚਵੰਜਾ, ਪੈਂਹਠ, ਸੱਤਰ, ਹਾਂ, ਪਚਾਸੀ, ਪਚਾਸੀ, ਪਚਾਨਵੇਂ,
ਆਪ ਹੀ ਜਾਊਗਾ ਜੀ, ਜਾਂਦਾ
ਦੋ ਸੌ ਪਚਾਨਵੇਂ ਬੋਲਾਂਗੇ ਨਾ?
ਤਿੰਨ ਸੌ ਕਰਦੇ।
ਤਿੰਨ ਸੌ ਪੰਜ ਕਰ, ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਰੁਪਏ ਬੋਲਦਾ ਕੋਈ? ਤਿੰਨ ਸੌ ਵੀਹ ਰੁਪਏ ਬਾਈ।
ਲੋ ਵੀ ਇਹ ਟਰਾਲੀ ਲੱਗੀ ਤਿੰਨ ਸੌ ਤੇ ਵੀਹ ਰੁਪਏ, ਕੁੱਪ ਦੀ ਤੂੜੀ ਸੀ ਬਾਹਰ ਦੀ। ਤੇ ਮਗਰ ਵੀ ਤਿੰਨ ਨਗ ਹੋਰ ਪਏ ਹਲੇ, ਉਹਨਾਂ ਦਾ ਆਪਾਂ ਰੇਟ ਦੇਖਦੇ ਹਾਂ।
ਲਿਖੀ ਆ ਪਰਚੀ ਬਸ ਤੈਨੂੰ ਦੱਸਿਆ, ਤੂੰ ਆਣਾ ਸੀ ਨਾ, ਆਂਦਾ ਜਿਆਦਾ ਅੱਧੀ ਅੱਧੀ ਲਿਆਉਂਦਾ ਉਹ ਨਹੀਂ, ਫਿਰ ਬਾਹਰੋਂ ਖਤਮ ਕਰ ਲਈ ਅਸੀਂ ਥੋੜਾ ਲਾਉਂਦੇ। ਪੰਜ ਛੇ ਪੰਡਾ ਅੰਦਰ ਦੀਆਂ ਉੱਤੇ, ਬਾਕੀ ਚਾਰ ਆ। ਹਾਂ ਬਈ, ਡੇਢ ਸੌ। ਹਾਂ, ਬੋਲਣਾ।
ਚੱਲ ਕੋਈ ਨਹੀਂ, ਮਾਰ ਲੈਣਾ ਫਿਰ, ਰਹਿਣ ਦੇ, ਹੋਰ ਲੈ ਲੈਣੇ।
ਕੀ ਹੋ ਗਿਆ?
ਉਹ ਕਹਿੰਦਾ ਨਕਾਤੀ ਜੀ ਕਰਦੇ ਵਿੱਚ।
ਕਿੱਥੇ ਆ?
ਕਿੱਥੇ? ਨਹੀਂ, ਇੱਕ ਕਰਦੇ ਲਾਉਣੀ ਹੈ।
ਇਹਨੇ ਮੁੰਡੇ ਲਾਉਣੀ ਜਾਂਦਾ ਹੀ ਨਾਲ ਇੱਕ ਟਰਾਲੀ।
ਜਾਂਦੇ ਜਾਂਦੇ ਇਕੱਠੀਆਂ ਜਾਣਗੇ।
ਨਹੀਂ ਸਮਝਿਆ, ਨਿੱਕੇ ਘਰੇ ਲਾਉਣੀ ਹੈ।
ਆਇੰਦੇ ਘਰੇ ਲਾਉਣੀ।
ਇੱਕੇ ਘਰੇ ਲਾਉਣੀਆਂ। ਉਹ ਯਾਰ, ਟਾਈਮ ਤਾਂ ਲੱਗਦਾ ਹੀ ਹੁੰਦਾ, ਐਂ ਕਿਉਂ ਕਰਦੇ ਹੁੰਦੇ ਆ? ਜੇ ਅੰਦਰ ਜਾਊ ਫੇਰ ਹੀ ਲਾਊ ਅਗਲਾ ਯਾਰ। ਹਾਂ, ਬੋਲਣਾ ਇੱਥੇ ਕਿੱਥੇ?
ਲੋ ਵੀ ਆਹ ਤੂੜੀ ਤੇ ਨਹੀਂ ਬੋਲਿਆ ਕੋਈ, ਕਿਉਂਕਿ ਥੋੜੀ ਗਿੱਲੀ ਆ ਤੂੜੀ। ਤੇ ਅਗਲੀਆਂ ਜਿਹੜੀ ਟਰਾਲੀਆਂ ਜਿਹੜੀਆਂ ਦੋ ਹੋਰ ਰਹਿ ਗਈਆਂ।
ਇਹ ਬੈਂਕਾਂ ਨਾਲ ਗੱਲ ਕਰੀ ਰੱਖਿਆ ਕਰ। ਮਣੀ ਨੂੰ ਪੁੱਛ ਲੈ, ਮਣੀ ਨੂੰ ਤੈਨੂੰ ਤਾਂ
ਸ਼ੈੱਡ ਬਣਾ ਕੇ ਦਿੰਦੇ ਆਪਾਂ ਹੁਣ ਤੈਨੂੰ।
ਆ ਜਾਓ ਫਿਰ, ਹਾਂ ਆ ਜਾਓ। ਥੋੜੀ ਚਲੋ ਹੋਈ ਹੈ।
ਲੋ ਵੀ ਦੋ ਟਰਾਲੀਆਂ ਦੇ ਵੀ ਕਿਸੇ ਨੇ ਬੋਲੀ ਹਲੇ ਤੱਕ ਨਹੀਂ ਲਾਈ, ਕਿਉਂਕਿ ਬਾਹਰ ਦੀ ਤੂੜੀ ਸੀ ਤੇ ਉਂਝ ਵੀ ਗਿੱਲੀ ਸੀ, ਤੇ ਲਾਸਟ ਇੱਕ ਟਰਾਲੀ ਰਹਿ ਗਈ। ਲਓ ਜੀ ਅੰਦਰ ਦੀ ਤੂੜੀ।
ਤਿੰਨ ਸੌ, ਤਿੰਨ ਸੌ, ਤਿੰਨ ਸੌ ਬੋਲਣਾ ਬਾਈ ਕਿਨੇ ਬਾਈ? ਤਿੰਨ ਸੌ ਰੁਪਏ
ਲੋ ਵੀ ਅੰਦਰ ਦੀ ਤੂੜੀ ਸੀਗੀ, ਲਾਸਟ ਵਾਲੀ ਟਰਾਲੀ ਤਿੰਨ ਸੌ ਰੁਪਏ ਵਿਕੀ ਆ। ਤੇ ਵੀ ਦੋ ਟਰਾਲੀਆਂ ਜਿਹੜੀਆਂ ਵਿੱਚ ਖੜੀਆਂ, ਥੋੜਾ ਰੰਗ ਮੈਲਾ ਤੇ ਉਂਝ ਵੀ ਗਿੱਲੀ ਥੋੜੀ ਲੱਗਦੀ ਸੀਗੀ, ਤੇ ਉਹਦੇ ਤੇ ਬੋਲੀ ਜਿਹੜੀ ਕਿਸੇ ਨੇ ਨਹੀਂ ਲਾਈ। ਤੇ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇ ਨਾਲ ਜੁੜਨ ਦੇ ਲਈ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਅੱਜ ਵੀ ਕੁੱਲ ਜਿਹੜੇ ਨਗ ਆਏ ਸੀਗੇ ਨੌ ਦਸ ਜਿਹੜੀਆਂ ਟਰਾਲੀਆਂ ਜਾਈਆਂ ਸੀਗੀਆਂ, ਤੇ ਦੋ ਕੁ ਟਰਾਲੀਆਂ ਜਿਹੜੀਆਂ ਵਿੱਚੋਂ ਰਹੀਆਂ ਹਲੇ। ਤੇ ਥੋੜਾ ਰੰਗ ਤੁਹਾਨੂੰ ਦਿਖਾ ਦਿੰਦੇ ਆ। ਲੋ ਵੀ ਥੋੜਾ ਜਿਹਾ ਗਿੱਲੀ ਸੀ ਤੂੜੀ।